ਇਹ ਦੇਖ ਰਹੇ ਹੋ ਤਸਵੀਰਾਂ ਬਾਬਾ ਅਰਜਨ ਸਿੰਘ ਦੰਦੀਵਾਲ ਦੇ ਗ੍ਰਹਿ ਵਿਖੇ। ਉਹਨਾਂ ਦੀ ਪੋਤੀ ਅੱਜ ਤਵਲੀਨ ਕੌਰ ਦੰਦੀਵਾਲ 10ਵੀਂ ਕਲਾਸ ਦੇ ਵਿੱਚ ਪੰਜਾਬ ਦੇ ਵਿੱਚ ਟੌਪ ਕੀਤਾ ਹੈ। ਅੱਜ ਗ੍ਰਹਿ ਵਿਖੇ ਪਹੁੰਚਣ ਤੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਜਾ ਰਿਹਾ। ਇਹ ਦੇਖੋ, ਅੱਜ ਪਹੁੰਚਣ ਤੇ ਤਵਲੀਨ ਕੌਰ ਦੰਦੀਵਾਲ CBSE board ਦੇ ਵਿੱਚ 99.8% ਨੰਬਰ ਲੈ ਕੇ ਪੰਜਾਬ ਦੇ ਵਿੱਚ ਟੌਪ ਕੀਤਾ ਹੈ। ਇਹ ਦੇਖੋ ਤਸਵੀਰਾਂ, ਜਿੱਥੇ ਬਾਬਾ ਸਤਨਾਮ ਸਿੰਘ ਹੈੱਡ ਗ੍ਰੰਥੀ ਪੰਨੀਵਾਲਾ ਵੱਲੋਂ ਸਰੋਪਾ ਪਾ ਕੇ ਅੱਜ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਦੇਖੋ ਤਸਵੀਰਾਂ ਮੌਕੇ ਦੀਆਂ। ਪਰਮਪਾਲ ਸਿੰਘ ਸਰਪੰਚ ਪੰਨੀਵਾਲਾ ਵੱਲੋਂ ਵੀ ਉਹਨਾਂ ਨੂੰ ਹਾਰ ਪਾ ਕੇ ਸਨਮਾਨਿਤ ਕੀਤਾ ਜਾ ਰਿਹਾ। ਇਹ ਦੇਖੋ, ਦਾਦਾ ਜੀ ਬਾਬਾ ਅਰਜਨ ਸਿੰਘ ਦੰਦੀਵਾਲ ਮੌਕੇ ਤੇ ਸਨਮਾਨਿਤ ਕਰਦੇ ਹੋਏ। ਤਸਵੀਰਾਂ ਦੇਖ ਰਹੇ ਹੋ ਮੌਕੇ ਦੀਆਂ, ਜਿੱਥੇ ਹਰਪਾਲ ਸਿੰਘ ਜਟਾਣਾ ਤਵਲੀਨ ਕੌਰ ਨੂੰ ਸਨਮਾਨਿਤ ਕਰਦੇ ਹੋਏ। ਅੱਜ ਬੜੇ ਮਾਣ ਦੀ ਗੱਲ ਹੈ, ਸਾਡੇ ਪੰਨੀ ਵਾਲੇ ਦੀ ਇਸ ਧੀ ਨੇ ਅੱਜ ਉਸ ਮੁਕਾਮ ਰੋਸ਼ਨ ਕੀਤਾ ਹੈ, ਜੋ ਪੰਨੀ ਵਾਲੇ ਦਾ ਨਾਮ ਰੋਸ਼ਨ ਕੀਤਾ ਹੈ। ਦੇਖੋ, ਬਲਵਿੰਦਰ ਸਿੰਘ ਉਹਨਾਂ ਨੇ ਹਾਰ ਪਾ ਕੇ ਸਨਮਾਨਿਤ ਕਰ ਰਹੇ ਆ। ਹਰਚਰਨ ਸਿੰਘ ਜਟਾਣਾ ਇਹ ਉਹਨਾਂ ਨੂੰ ਸਨਮਾਨਿਤ ਕਰ ਰਹੇ ਆ। ਮਨਦੀਪ ਸਿੰਘ ਦੰਦੀਵਾਲ ਹਾਰ ਪਾ ਕੇ ਉਹਨਾਂ ਨੂੰ ਸਨਮਾਨਿਤ ਕਰ ਰਹੇ ਆ। ਮਨਪ੍ਰੀਤ ਸਿੰਘ ਇਹ ਵੀ ਉਹਨਾਂ ਨੂੰ ਹਾਰ ਪਾ ਕੇ ਸਨਮਾਨਿਤ ਕਰ ਰਹੇ ਆ। ਦੇਖੋ ਤਸਵੀਰਾਂ।
ਕੀ ਫਤਿਹ। ਸੋ ਬੜੀ ਹੀ ਖੁਸ਼ੀ ਦੀ ਗੱਲ ਹੈ ਜੋ ਸਾਡੀ ਬੱਚੀ ਸਾਡੇ ਅਤੀ ਸਤਿਕਾਰਯੋਗ ਬਾਬਾ ਅਰਜਨ ਸਿੰਘ ਜੀ ਦੰਦੀਵਾਲ, ਜੋ ਗੁਰੂ ਘਰ ਦੇ ਵਿੱਚ ਸੇਵਾ ਨਿਭਾਉਂਦੇ ਨੇ, ਤੇ ਸਾਡੇ ਨਾਲ ਸਾਡੇ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ, ਜੋ ਇਹ ਵੀ ਗੁਰੂ ਘਰ ਦੀ ਸੇਵਾ ਨਿਭਾਉਂਦੇ ਨੇ, ਤੇ ਹੋਰ ਵੀ ਨਗਰ ਦੇ ਪਤਵੰਤੇ ਸੱਜਣ ਜੋ ਇਸ ਸਮੇਂ ਸਾਡੇ ਨਾਲ ਖੜ੍ਹੇ ਨੇ। ਤੇ ਬੱਚੀ ਤਵਲੀਨ ਕੌਰ ਨੇ ਜੋ ਆਲ ਵਰਲਡ ਦੇ ਵਿੱਚ ਅਤੇ ਸਾਰੇ ਹੀ ਪੰਜਾਬ ਦੇ ਵਿੱਚ ਜੋ ਪਹਿਲੇ ਨੰਬਰ ਤੇ ਆ ਕਰਕੇ ਟੌਪ ਕਰਕੇ ਪਿੰਡ ਪੰਨੀਵਾਲਾ ਫੱਤਾ ਦਾ ਜੋ ਨਾਮ ਉੱਚ ਦਰਜੇ ਤੇ ਪਹੁੰਚਾਇਆ ਹੈ। ਸੋ ਬੜਾ ਹੀ ਪਰਿਵਾਰ ਖੁਸ਼ੀ ਦੇ ਪਾਤਰ ਹੈ ਤੇ ਸਾਰਾ ਹੀ ਪਰਿਵਾਰ ਜੋ ਗੁਰਬਾਣੀ ਦੇ ਨਾਲ ਲੰਮੇਰੇ ਸਮੇਂ ਤੋਂ ਜੁੜਿਆ ਹੋਇਆ ਹੈ ਤੇ ਬਾਬਾ ਜੀ ਵੀ ਗੁਰੂ ਘਰ ਵਿਖੇ ਸੇਵਾ ਨਿਭਾਉਂਦੇ ਨੇ। ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਇਸ ਬੱਚੀ ਨੇ ਜੋ ਟੌਪ ਕਰਕੇ ਸਾਰਿਆਂ ਦਾ, ਸਾਰੇ ਪਰਿਵਾਰ ਦਾ ਜੋ ਨਾਮ ਉੱਚਾ ਕੀਤਾ ਹੈ। ਸੋ ਗੁਰਬਾਣੀ ਦੇ ਵਿੱਚ ਜੋ ਪਾਵਨ ਸ਼ਬਦ ਨੇ, "ਵਿਦਿਆ ਵਿਚਾਰੀ ਤਾਂ ਪਰ ਉਪਕਾਰੀ" ਦੇ ਪਾਵਨ ਮਹਾਂਵਾਕਾਂ ਅਨੁਸਾਰ ਸਤਿਗੁਰਾਂ ਨੇ ਕਿਰਪਾ ਬਖਸ਼ਿਸ਼ ਕੀਤੀ। ਸੋ ਬੱਚੀ ਤੇ ਮਿਹਰ ਭਰਿਆ ਹੱਥ ਰੱਖਿਆ। ਸੋ ਜਿੰਨੇ ਵੀ ਇਸ ਸਮੇਂ ਸੰਗਤ ਪਹੁੰਚੀ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮੀਡੀਆ ਦਾ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਦੋ ਲੱਗ ਜਾ ਇੱਥੇ ਜਰਾ।
ਇੱਥੇ ਲਾ ਲਈਏ, ਲਾ ਦਿੰਦੇ ਆ ਜੀ ਸਾਰੇ।
ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਸਵਾਗਤ ਕਰਦਾ ਜਿਨ੍ਹਾਂ ਨੇ ਆ ਕੇ ਸਾਡੇ ਪਿੰਡ ਦੇ ਵਿੱਚ ਰੌਣਕ ਵਧਾਈ ਤੇ ਬੱਚੀ ਨੂੰ ਮਾਣ ਬਖਸ਼ਿਆ। ਹੋਰ ਇਹ ਤਾਂ ਬੱਚੀ ਦੀ ਲਗਨ ਤੇ ਮਿਹਨਤ ਤੇ ਸਿਦਕ ਸਦਕੇ ਜਿਹੜਾ ਉਪਲਬਧੀ ਕੀਤੀ ਆ, ਪਰ ਇਸ ਵਿੱਚ ਸਭ ਤੋਂ ਵੱਡੀ ਉਪਲਬਧੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਆ, ਜਿਸ ਦੀ ਛਤਰ ਛਾਇਆ ਹੇਠ ਇਹ ਪਰਿਵਾਰ ਨੇ ਉਹਨਾਂ ਦੀ ਬਖਸ਼ਿਸ਼ ਨਾਲ ਇੰਨੀ ਤਰੱਕੀ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਨਾਂ ਚਮਕਾਇਆ ਤੇ ਸਾਰੇ ਵਰਲਡ ਦਾ ਨਾਂ ਚਮਕਾਇਆ। ਤੇ ਤੁਸੀਂ ਸਾਨੂੰ ਪਹਿਲਾਂ ਦੱਸੋ ਵੀ ਇਹ ਮਾਰਕਾ ਕਿਵੇਂ ਮਾਰਿਆ ਤੇ ਕਿਵੇਂ ਕੀ ਲੋਕਾਂ ਨੂੰ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ?
ਇਹ ਬਸ ਲੋਕਾਂ ਨੂੰ ਇਹੀ ਮੈਸੇਜ ਦੇਣਾ ਹੈ ਕਿ ਜਿਹੜੇ ਵੀ ਬੱਚੇ ਹੁਣ ਜਿਵੇਂ ਪੜ੍ਹ ਰਹੇ ਆ, ਉਹਨਾਂ ਨੂੰ ਪੜ੍ਹਾਈ ਵੱਲ ਧਿਆਨ ਦੇਣਾ ਚਾਹੀਦਾ ਹੈ। ਮਤਲਬ ਆਪਦੇ ਜਿਹੜਾ ਵੀ ਕੁਛ ਕਰਨਾ ਚਾਹੁੰਦੇ ਆ, ਉਧਰੋਂ ਲੈ ਕੇ ਫੋਕਸ ਰਹਿਣ, ਇੱਧਰ ਉੱਧਰ ਭਟਕਣ ਨਾ।
ਕੀ ਬਣਨਾ ਚਾਹੁੰਦੇ ਹੋ?
ਮੈਂ ਪਾਇਲਟ ਬਣਨਾ ਚਾਹੁੰਦੀ ਹਾਂ।
ਤੇ ਕਿਹੜੇ ਸਕੂਲ ਦੇ ਵਿੱਚ ਤੁਸੀਂ ਅੱਜ ਕੱਲ੍ਹ ਸਟੱਡੀ ਕਰ ਰਹੇ ਹੋ?
ਮੈਂ ਮਾਊਂਟ ਲਿਟਰਾ ਜ਼ੀ ਸਕੂਲ ਰਾਮਪੁਰਾ ਫੂਲ ਤੋਂ ਪੜ੍ਹੀ ਹਾਂ।
ਕਿਹੜੇ ਟੀਚਰ ਦੀ ਸਿੱਖਿਆ ਦੇ ਅਨੁਸਾਰ ਤੁਸੀਂ ਅੱਜ ਮੁਕਾਮ ਹਾਸਲ ਕੀਤਾ ਹੈ?
ਵੈਸੇ ਤਾਂ ਇਹ ਸਾਰੇ ਟੀਚਰਸ ਹੀ ਜਿਹੜੇ ਮੈਨੂੰ ਪੜ੍ਹਾਉਂਦੇ, ਉਹਨਾਂ ਸਾਰਿਆਂ ਦੀ ਮਿਹਨਤ ਹੈ, ਕਿਉਂਕਿ ਓਵਰਆਲ ਨੰਬਰ ਆਏ ਆ ਤਾਂ ਸਾਰੇ ਟੀਚਰਸ ਨੇ ਹੀ ਬਹੁਤ ਮਿਹਨਤ ਕੀਤੀ ਹੈ।
ਮਾਤਾ ਪਿਤਾ ਦਾ ਕਿੰਨਾ ਕੁ ਸਹਿਯੋਗ ਤੁਹਾਨੂੰ ਮਿਲਿਆ ਜੀ?
ਇਹਨਾਂ ਨੇ ਵੀ ਬਹੁਤ ਸਾਥ ਦਿੱਤਾ। ਇਹਨਾਂ ਨੇ ਵੀ ਹਰੇਕ ਜਿਵੇਂ ਕੰਪੀਟੀਸ਼ਨਸ ਵਗੈਰਾ ਵਿੱਚ ਲੈ ਕੇ ਜਾਂਦੇ ਰਹੇ ਆ ਜਾਂ ਫਿਰ ਪੜ੍ਹਾਈ ਵਿੱਚ ਵੀ ਜਿੰਨੀ ਹੋ ਸਕੀ ਓਨੀ ਮਦਦ ਕਰਨ ਦੀ ਕੋਸ਼ਿਸ਼
ਜਿਹੜਾ ਸਿਹਰਾ ਕਿਸ ਨੂੰ ਦੇਣਾ ਚਾਹੋਗੇ ਤੁਸੀਂ?
ਪਹਿਲਾਂ ਤਾਂ ਮੰਮਾ ਪਾਪਾ ਹੀ, ਫਿਰ ਸਾਰੀ ਫੈਮਿਲੀ ਹੋ ਗਈ ਜਿਨ੍ਹਾਂ ਨੇ ਸਪੋਰਟ ਕੀਤਾ, ਫਿਰ ਸਕੂਲ ਵਾਲਿਆਂ ਦਾ ਜਿਹੜੇ ਟੀਚਰਸ ਨੇ ਇੰਨੀ ਮਿਹਨਤ ਕੀਤੀ ਹੈ ਤੇ ਪੂਰੇ ਸਕੂਲ ਦਾ।
ਅੱਜ ਤੁਸੀਂ ਪੰਨੀ ਵਾਲੇ ਫੱਤੇ ਆਪਣੇ ਘਰੇ ਆਏ ਹੋ ਤੇ ਕਿੰਨੇ ਕੁ ਖੁਸ਼ ਹੋ ਇੱਥੇ ਆ ਕੇ, ਵੀ ਤੁਹਾਨੂੰ ਮਤਲਬ ਮਾਣ ਕਿੰਨਾ ਕੁ ਮਹਿਸੂਸ ਹੋਇਆ?
ਬਹੁਤ ਖੁਸ਼ੀ ਹੋ ਰਹੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਕੁਛ ਕੀਤਾ। Thank you.
ਅਸੀਂ ਪ੍ਰੈਸ ਵੱਲੋਂ ਤੁਹਾਡਾ ਬਹੁਤ ਬਹੁਤ ਤੁਹਾਨੂੰ ਵਧਾਈਆਂ ਵੀ ਦਿੰਦੇ ਆ, ਮੁਬਾਰਕਾਂ ਵੀ ਦਿੰਦੇ ਆ ਤੇ ਅਸੀਂ ਵੱਡੇ ਹੋਣ ਦੇ ਨਾਤੇ ਆਸ਼ੀਰਵਾਦ ਵੀ ਦਿੰਦੇ ਆ ਤੇ ਤੁਸੀਂ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੋ, ਕਿਉਂਕਿ ਇੰਨੇ ਨੰਬਰ 99.8% ਲੈਣੇ ਕੋਈ ਮਾੜੀ ਮੋਟੀ ਗੱਲ ਨਹੀਂ ਹੁੰਦੀ। ਸਾਰੇ ਪੰਜਾਬ ਦੇ ਵਿੱਚੋਂ ਤੁਸੀਂ ਟੌਪ ਕੀਤਾ ਤੇ ਤੁਹਾਨੂੰ ਅਸੀਂ ਬਹੁਤ ਬਹੁਤ ਮੁਬਾਰਕਾਂ ਵੀ ਦਿੰਦੇ ਹਾਂ।
ਬਾਕੀ ਬੱਚਿਆਂ ਨੂੰ ਕੀ ਪ੍ਰੇਰਿਤ ਕਰਨਾ ਚਾਹੁੰਦੇ ਤੁਸੀਂ, ਜਿਹੜੇ ਤੁਹਾਨੂੰ ਵੇਖ ਕੇ ਮੋਟੀਵੇਟ ਹੋਣ, ਬਿਨਾਂ ਟਿਊਸ਼ਨ ਤੋਂ ਜਾਂ ਬੱਚੇ ਜਾਂਦੇ ਆ, ਉਹਨਾਂ ਨੂੰ ਕੀ ਪ੍ਰੇਰਿਤ ਕਰੋਗੇ ਤੁਸੀਂ?
ਟਿਊਸ਼ਨਸ ਦਾ ਇਹੀ ਹੈ ਕਿ ਬਸ ਫੋਕਸ ਰਹਿ ਕੇ ਪੂਰਾ ਧਿਆਨ ਲਾ ਕੇ ਪੜ੍ਹਨ, ਫਿਰ ਤਾਂ ਪੜ੍ਹਾਈ ਕੋਈ ਔਖੀ ਨਹੀਂ। ਜਿੰਨਾ ਚਿਰ ਤੁਸੀਂ ਧਿਆਨ ਨਹੀਂ ਲਾ ਰਹੇ, ਓਨਾ ਚਿਰ ਨਹੀਂ ਪੜ੍ਹਿਆ ਜਾਊਗਾ। ਅਤੇ ਜ਼ਰੂਰੀ ਨਹੀਂ ਕਿ ਸਿਰਫ ਪੜ੍ਹਾਈ ਵੱਲ ਜਾਣਾ, ਜਿਸ ਕਿਸੇ ਵੱਲ ਤੁਹਾਡਾ ਇੰਟਰਸਟ ਹੈ, ਜਿਵੇਂ ਕਿ ਖੇਡਾਂ ਵਿੱਚ ਤਾਂ ਖੇਡਾਂ ਵਿੱਚ ਜਾਓ, ਪਰ ਜੋ ਕਰਨਾ ਹੈ ਪੂਰਾ ਧਿਆਨ ਲਾ ਕੇ, ਪੂਰਾ ਉਹਦੇ ਵੱਲ ਫੋਕਸ ਰਹਿ ਕੇ ਕਰੋ।
ਠੀਕ।